ਵਗਦੀ ਗੰਗਾ ਦੇ ਵਿੱਚ ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਮੰਗਰ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਮੰਗਰ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਮੰਗਰ ਸੰਗਤਾਂ।
ਘਰੇ ਗੱਡੀ ਬਣਾਉਣੀ।
ਵਿੱਕੀ ਹੁਣ। ਚਿੱਟਿਆ ਕਬੂਤਰਾ, ਚਿੱਟੀਆਂ ਵੇ ਅੱਖੀਆਂ, ਵਿੱਚ ਕਾਜਲੇ ਦਾ ਡੋਰਾ ਵੇ ਕਬੂਤਰਾ, ਗਿੱਧੇ ਵਿੱਚ ਨੱਚਦਾ ਜੋੜਾ ਵੇ ਕਬੂਤਰਾ, ਗਿੱਧੇ ਵਿੱਚ ਨੱਚਦਾ
ਜਿਹੜਾ ਤਾਂ ਮੋਟਰ
ਪਿੱਛੇ ਢਲਾਏਂਗੀ।
ਲੈ ਫਤਿਹ।
ਵੱਡੀ ਭਰਜਾਈ
ਤੇਰਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਤੇਰਾ ਸ਼ਿੰਗਾਰ ਕੁੜੀਓ।
ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਜੱਗ ਜਿਉਣ ਵੱਡੀਆਂ ਭਰਜਾਈਆਂ,
ਜੱਗ ਜਿਉਣ ਵੱਡੀਆਂ ਭਰਜਾਈਆਂ, ਦੁੱਧ ਮੰਗੇ ਪਾਣੀ ਦਿੰਦੀਆਂ।
ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਪਾਣੀ ਦਿੰਦੀਆਂ। ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇ ਲਾਵਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਮੈਂ ਲੱਗ ਜਾਵਾਂ। ਰੱਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼।
ਆ ਸੇ ਹਰ ਫਤਿਹ ਮੈਂ ਤਾਂ।
ਮੇਰੇ ਨੇ ਕੁੜਤੀ ਦਿੱਤੀ, ਭਾਬੀ ਦਿੱਤੀ ਫੁਲਕਾਰੀ, ਜਿਉਂਦੀ ਰਹਿ ਭਾਬੋ, ਵੀਰੋ ਲੱਗੇ ਪਿਆਰੀ, ਜਿਉਂਦੀ ਰਹਿ ਭਾਬੋ ਮੇਰੇ ਪਿਆਰੀ।
ਕੱਲੀ ਭੈਣ ਨਾ ਕਿਸੇ ਦੇ ਘਰ ਹੋਵੇ, ਟਿਕਟਾਂ ਦੀ ਮੰਗੇ ਕੁਰਸੀ। ਕੱਲੀ ਭੈਣ ਨਾ ਕਿਸੇ ਦੇ ਘਰ ਹੋਵੇ,
ਮੈਂ ਬੋਲੀ ਪਾਉਣ ਲੱਗੀ, ਬੱਲੇ ਬੱਲੇ ਦੀ ਉਹ ਹੀ ਲੋਟ ਨਹੀਂ।
ਆ ਤੂੰ ਹੋਰ ਤੂੰ ਬਾਦੇ ਹੁਣ।
ਅੱਜ ਕੀ ਰੇਤੇ ਤੇ ਖੇਡਣਗੇ।
ਹੱਥਾਂ ਤੇ ਲਾਵਾਂ ਪੋੜੜ ਹੋ ਰਹਿੰਦੀ ਕੋਲ ਸ਼ਰੀਕਾਂ ਦੇ।
ਮੈਂ ਬਾਬਲਾ
ਸੰਦੀ ਬੋਲ ਸ਼ਰੀਕਾਂ ਦੇ, ਮੈਂ ਬਾਬਲਾ ਸੰਦੀ ਬੋਲ। ਮਹਿੰਦੀ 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 ਬਾਗ ਵਿੱਚ ਰਹਿੰਦੀ, ਘੁੱਟ ਘੁੱਟ ਕੇ ਹੱਥਾਂ ਤੇ ਲਾਵਾਂ ਪੋਰੜ, ਵਣ ਵਣ ਲੈਂਦੀ ਬੋਲ ਸ਼ਰੀਕਾਂ ਦੇ। ਪਏ ਤੇ ਸੌਂਦੀ ਬੋਲ ਸ਼ਰੀਕਾਂ ਦੇ, ਪਏ ਤੇ ਸੌਂਦੀ ਬੋਲ।
ਚੜ੍ਹਦੀ ਬਰੀ ਸਿੱਟਾ ਦੇਊਂ ਬਨੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ।
ਰੂਪਾਂ ਦੇ ਵੀ ਕਾਲੇ ਰੰਗ, ਸਾਧਾਂ ਦੇ ਵੀ ਕਾਲੇ ਰੰਗ, ਅਟਾਰੀ ਵਿੱਚ ਬੰਦ ਹੋ ਗਿਆ।
ਮੁੰਡਾ ਗੋਰਾ ਰੰਗ, ਹਾਏ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ।
ਕੁੜੇ ਨਾਲ ਵਿਆਹਤੀ
ਨਾ ਤੇਲੀਏ ਬੁੜੇ ਨਾ ਲਾਵਾਂ, ਇੱਕ ਚਿੱਤ ਕਰਦਾ ਵਗ ਜਾ ਬੁੜੇ ਨਾ, ਕਰਦਾ ਜਾਵਾਂ ਬਹਿ ਕੇ ਫੱਟੇ ਤੇ, ਵੈਣ ਬੁੜੇ ਦੇ ਪਾਵਾਂ ਬਹਿ ਕੇ ਫੱਟੇ ਤੇ, ਵੈਣ ਬੁੜੇ ਦੇ ਪਾਵਾਂ ਬਹਿ ਕੇ ਫੱਟੇ ਤੇ।
ਮੰਗਤੀ ਬੁੜੇ ਨਾ ਵਿਆਹਤੀ ਬੁੜੇ ਨਾ ਲਾਵਾਂ, ਇੱਕ ਚਿੱਤ ਕਰਦਾ ਜਾਵਾਂ, ਇੱਕ ਚਿੱਤ ਕਰਦਾ ਜਾਵਾਂ ਬਹਿ ਕੇ ਹੋਟਲ ਤੇ, ਲਿਆ ਬੁੜਿਆ ਕੁਛ ਖਾਵਾਂ ਬਹਿ ਕੇ ਹੋਟਲ ਤੇ, ਲਿਆ ਬੁੜਿਆ ਕੁਛ ਖਾਵਾਂ ਬਹਿ ਕੇ ਹੋਟਲ ਤੇ, ਲਿਆ ਬੁੜਿਆ ਕੁਛ ਖਾਵਾਂ।
ਮੰਗਤੀ ਬੁੜੇ ਨਾਲ ਵਿਆਹਤੀ ਬੁੜੇ ਨਾ, ਤੇਲੀਏ ਬੁੜੇ ਨਾ ਲਾਵਾਂ, ਪੂਰੇ ਲੱਗ ਬੁੱਢੜਿਆ ਮਗਰ ਝੂਲਦੀ
ਆਵਾਂ, ਪੂਰੇ ਲੱਗ ਬੁੜਿਆ ਮਗਰ ਝੂਲਦੀ ਆਵਾਂ, ਪੂਰੇ ਲੱਗ ਬੁੜਿਆ।
ਵੇ ਤੈਨੂੰ ਬੇਰ ਲੱਗਣਗੇ, ਟੀਸੀ ਲੱਗਣ ਕਢਾਉਂਦੇ, ਨੀ ਤੈਨੂੰ ਛੜੇ ਦਿਖਾਵਾਂ, ਇੱਲਾਂ ਵਾਂਗੂ ਪਾਉਂਦੇ, ਨੀ ਤੈਨੂੰ ਛੜੇ ਵਿਖਾਵਾਂ।
ਸਾਰੀ ਰਾਤ ਨਾ ਸੌਂਦੇ ਨੀ ਤੈਨੂੰ ਛੜੇ ਦਿਖਾਵਾਂ, ਸਾਰੀ ਰਾਤ ਨਾ
ਸੌਂਦੇ ਨੀ ਤੈਨੂੰ ਛੜੇ ਦਿਖਾਵਾਂ, ਸਾਰੀ ਰਾਤ ਨਾ ਸੌਂਦੇ ਨੀ। ਤੇਲੀਏ ਤੇਲੀਏ ਰੂੰ
ਓਏ ਫਰ ਫਰ
ਰਾਤ। ਤੇਲੀਏ ਵੇ ਤੇਲੀਏ ਰੂੰ ਬੀਜ ਦੇ, ਉਸ ਕੁੜੀ ਦੀ ਪੀਂਝੂੰਗਾ, ਉਹ ਤੈਨੂੰ ਕੀ ਦੇਊਗੀ?
ਮੁੱਛਾਂ ਜੋਗਰਾ ਕਿਉਂ ਦੇਊਗੀ?
ਮੁੱਛਾਂ ਤੇਰੀਆਂ ਹਰੀਆਂ ਭਰੀਆਂ, ਦਾੜ੍ਹੀ ਤੇਰੀ ਹੱਲੇ ਵੇ ਦੇਖ ਗੁੱਟਕੂ ਤਾੜਾ ਤਾੜ ਚੱਲੇ,
ਤਾੜਾ ਤਾੜ ਤਾੜ ਚੱਲੇ, ਤਾੜਾ ਤਾੜ ਤਾੜ ਚੱਲੇ, ਤਾੜਾ ਤਾੜ ਤਾੜ ਚੱਲੇ, ਤਾੜਾ ਤਾੜ।
ਗੱਲ ਬਣੀ ਨਹੀਂ ਪੰਮੀ, ਪੰਮੀ।
ਬਣਾਓ ਗੱਲ।
ਆ ਗੱਲ ਬਣੀ।
ਬਣਾ ਗੱਲ।
ਉਹ ਕਹਿੰਦੇ, ਜਵਾਨੀ ਵਿੱਚ ਮਾਰੇ ਬੜ੍ਹਕਾਂ, ਬੁਢੇਪੇ ਵਿੱਚ ਵੱਜਦੇ ਨੇ ਠੇਡੇ, ਕਲਯੁੱਗ ਆ ਗਿਆ ਨੀ ਬੁਰੜੀ ਖੇਡੇ।
ਬਸ ਬਹੁਤ ਆ। ਚਲੀਏ।
ਚਲੋ ਭਾਈ।
ਨਹੀਂ ਮਾਰਦਾ ਵੱਟਾ, ਨਹੀਂ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ ਵੇ ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ।
ਪੰਜਾਲੀ ਹੋਰ ਕਰਾ ਲੂੰਗਾ, ਤੇਰਾ ਵਹਾ ਦੂੰ ਭੱਠਾ। ਪੰਜਾਲੀ ਹੋਰ ਕਰਾ ਲੂੰਗਾ, ਤੇਰਾ ਵਹਾ ਦੂੰ ਭੱਠਾ।
ਪੰਜਾਲੀ
ਹੋਰ ਕਰਾ ਲੂੰਗਾ। ਚਲੀਏ।
ਚਲੋ ਭਾਈ।
ਪੱਤੇ ਤੋੜ ਤੋੜ।
ਨਾ ਥੋੜੀ ਵਾਰ
ਮਾਸੀ ਨੇ ਨਾ ਕੋਡੀ ਕਰੀ, ਉਹ ਕਿੱਟ ਪਤਾ ਨਹੀਂ ਕੀ ਕਿੱਟ ਨੇ ਥਕਾਈ ਵੇਖ ਰਹੇ ਨੇ, ਕਹਿੰਦਾ ਚੌਲ ਮਾਸੀ ਮੇਰੇ ਲੋ ਤੇ ਕਿਹੜੀ ਨੇ ਫੜਾਈ ਹੋਈ ਹੈ ਵਿਚਾਰੀ
ਜੀਤਾ ਦੀ। ਹੋਰ
ਇਹ ਤਾਂ ਕੋਈ
ਹੋਰ ਤਾਂ ਤੁਹਾਡੀ ਹੈ, ਤੁਹਾਡੀ ਹੈ।
ਬਸ ਨਹੀਂ ਟਿਕ ਜਾ। ਨਹੀਂ ਗਾ ਲੋ।
ਨਹੀਂ, ਟਰੈਕਟਰ ਵਾਲੇ ਨੂੰ ਸਾਈਡ ਨਾ ਦਿਓ। ਆਏ ਹੋ।
ਨਹੀਂ, ਗਾ ਦਿਓ।
ਗਾਓ ਉਹਨਾਂ ਨੂੰ ਗੀਤ।
ਨਹੀਂ ਚਿਕੜੇ ਜੇ ਟਰੈਕਟਰ ਵਾਲੇ ਦੀ।
ਸਾਈਡ ਮੇਰੀਆਂ ਨੇ ਉੱਚ ਵਰਗੋ।
ਗਾ ਲੋ।
ਸਿੱਧੇ ਨਾਲ ਚੱਕੋ।
ਗਾ।
ਅਰੇ ਮੇਰੀ ਵੱਜਦੀ ਆ
ਨਾ। ਆਉਂਦੀ ਕੁੜੀਏ ਜਾਂਦੀ ਕੁੜੀਏ ਭਰ ਲਿਆ ਟੋਕਰਾ ਸੰਗਲਾਂ
ਆਏ ਫੰਗ
ਕਿੱਥੇ ਲਾਹੇਂਗੀ ਏ ਪਿੰਡ ਕੰਜਰਾਂ ਦਾ, ਕਿੱਥੇ ਲਾਹੇਂਗੀ?
ਹੁਣ ਗਾਓ।
ਹੇ ਕਿਹੜਾ?
ਸੰਗਲਾਂ ਵਾਲਾ।
ਆਉਂਦੀ ਕੁੜੀਏ ਜਾਂਦੀ ਕੁੜੀਏ ਭਰ ਲਿਆ ਟੋਕਰਾ
ਸੰਗਲਾਂ ਦਾ, ਕਿੱਥੇ ਲਾਹੇਂਗੀ?
ਨਹੀਂ ਕਹਿੰਦੀ।
ਕਿੱਥੇ ਲਾਹੇਂਗੀ ਨੀ ਏ ਪਿੰਡ ਕੰਜਰਾਂ ਦਾ, ਕਿੱਥੇ ਲਾਹੇਂਗੀ?
ਵਿਚਾਰੇ ਨੇ ਫਿਰ ਤੁਰਤ ਮੰਗਾਇਆ।
ਆਉਂਦੀ ਕੁੜੀਏ ਜਾਂਦੀ ਕੁੜੀਏ
ਭਰ ਲਿਆ ਟੋਕਰਾ
ਨਾੜੀਆਂ
ਦਾ, ਕਿੱਥੇ ਲਾਹੇਂਗੀ?
ਕੇ ਪਿੰਡ ਸੜੀਏ ਦਾ, ਕਿੱਥੇ ਲਾਹੇਂਗੀ?
ਕਿੱਥੇ ਲਾਹੇਂਗੀ? ਆਉਂਦੀ ਕੁੜੀਏ ਜਾਂਦੀ ਕੁੜੀਏ ਭਰ ਲਿਆ ਟੋਕਰਾ ਸੰਗਲਾਂ ਦਾ, ਕਿੱਥੇ ਲਾਹੇਂਗੀ? ਬੋਲੋ।
ਕਿੱਥੇ ਬੱਠਲਾਂ ਵਿੱਚ ਦਾਣਾ।
ਚੀਕਣੀ ਮਿੱਟੀ ਦੇ ਹਾਰੇ ਉਹ ਤਾਂ
ਇੱਥੋਂ ਦੀਆਂ ਰੋਣ ਕੁੜੀਆਂ ਨਾਨਕੇ ਮੇਲ ਨਾਲ ਜਾਣਾ।
ਉਹ ਹੁਣ ਗਾ ਲੋ ਚੀਕਣੀ ਮਿੱਟੀ ਦੇ ਪਹਿਲਾਂ ਐ ਕਿਹਾ ਜਾਊਗਾ।
ਨਾਨਕੇ ਮੇਲ ਨਾਲ ਜਾਣਾ।
ਅਸੀਂ ਕਹਿੰਦੇ
ਜਾਣਾ।
ਕੁੜੀਏ ਜਾਂਦੀ ਕੁੜੀਏ ਚੱਕ ਲਿਆ
ਬਾਜ਼ਾਰ ਵਿੱਚੋਂ ਦੋਣਾ, ਦੀਆਂ ਰੋਣ ਕੁੜੀਆਂ,
ਇੱਥੋਂ
ਮੁੰਡਾ ਨਾਨਕੇ ਮੇਲ ਦਾ
ਸੋਹਣਾ ਬਈ, ਇੱਥੋਂ ਦੀਆਂ ਰੋਣ ਕੁੜੀਆਂ।
ਰੋਣ ਕੁੜੀਆਂ, ਅਸੀਂ ਨਾਨਕੇ ਮੇਲ ਲੈਣ ਜਾਣਾ।
ਇੱਥੋਂ ਦੀਆਂ ਰੋਣ ਕੁੜੀਆਂ।
ਇਧਰ ਨੇ ਬਾੜ ਰਹੇ ਪੈਂਦੀ।
ਆਲੂ ਵੰਡ ਲਾਇਓ ਭਾਈ, ਆਲੂ ਵੰਡ ਲਾਇਓ।
ਜਾ ਭਾਗ ਜਾ, ਤੂੰ ਦੇਖ ਲੈ ਕਿਹੜੀ ਪਹਿਲਾਂ ਉਹ ਜਾਂ ਲੰਘ ਤੇ।
ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ।
ਨਹੀਂ, ਅੱਧਿਆਂ ਨੂੰ ਉੱਧਰ
ਤੇ ਹੁਣ ਤੂੰ ਗੁਰਦੁਆਰੇ ਕੋਲੇ ਆ।
ਚੰਗਾ, ਆ ਜਾਣੀ।
ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਘੜਾ, ਦੀਆਂ ਰੋਣ ਕੁੜੀਆਂ, ਅਸੀਂ ਨਾਨਕੇ ਮੇਲ
ਰੇਹੜੀ ਲੈ ਕੇ ਭਾਈ।
ਜਾਣਾ ਬਈ ਇੱਥੋਂ ਦੀਆਂ ਰਹਿਣ ਕੁੜੀਆਂ।
ਰੋਟੀ ਪੈਣਾ ਪਿਓ ਬੱਟਲਾ ਵਿੱਚ ਛੋਲੇ ਵੀ ਘਰ ਚ ਕਲੇਸ਼ ਪੈ ਗਿਆ, ਮੁੰਡਾ ਬਹੂ ਨਾਲ ਬਈ ਘਰ।
ਮੁੰਡਾ ਬਹੂ ਦਾ ਬੁਲਾਇਆ ਨਾ ਬੋਲੇ।
ਆਪਾਂ ਕੀ ਕਹਿਣਾ?
ਜਾਂਦੇ ਪਏ ਭਾਈ ਦੀ ਭੈਣ ਚੱਕ ਕੇ ਬਾਜ ਜਾਵਾਂ ਬਈ ਕਿਹੜਾ ਸਾਲਾ ਭੈਣ ਕੱਢ ਲੂ, ਪਾਵਾਂ ਭੈਣ ਚੁਰਾਲੇ
ਖਾਣਾ ਬਈ ਕਿਹੜਾ ਸਾਲਾ ਭੈਣ। ਉਹਦੀ ਭੈਣ ਹੀ ਵੱਧ ਹੋਣੀ, ਕਹਿੰਦਾ ਲੈ ਚੱਕ ਕੇ ਬੋਲੇ ਨਹੀਂ।
ਭਾਈ ਭੱਜ ਗਿਆ।
ਕਹਿੰਦਾ ਲੈ ਚੱਕ ਕੇ।
ਬੱਲਣੇ ਮੇਰੇ ਥੱਪੜ ਮਾਰੇ ਨਾ ਮੈਂ ਗੀਤ।
ਚੱਲ ਹੋਰ ਗਾਓ।
ਮੈਡੀਕਲ ਵਾਲੇ ਦੀ ਭੈਣ ਚੱਕ ਕੇ ਵਾਜਵਾਨ ਜਾਵਾਂ ਬਈ ਕਿਹੜਾ ਸਾਲਾ ਭੈਣ ਪਾਵਾਂ ਭੈਣ ਚੁਰਾਲੇ ਖਾਣਾ ਬਈ ਕਿਹੜਾ ਸਾਲਾ ਭੈਣ ਕੱਢ ਲੂ।
ਕੱਢ ਲੂ, ਬਸ ਬਹੁਤ।
ਪਾਣੀ ਦੇ ਭਰ ਭਰ ਠੀਕ। ਇਹ ਤਾਂ ਖਾਲੀ ਪਿਆ। ਨਹੀਂ ਖਾਲੀ ਇਹਦਾ।
ਆਇਆ ਬੈਠਾ।
ਐਵੇਂ ਜ਼ੋਰ ਲਾਈ।
ਆਈ ਨਾ।
ਨਹੀਂ, ਉਹ ਭਾਈ ਦਾ ਬੜਾ ਭੱਜਿਆ।
ਉਹ ਤਾਂ ਆਪ ਹੀ ਕੰਮ ਦਾ ਜ਼ਿਆਦਾ ਵਿਚਾਰਾ ਉਹਦਾ ਉਹ ਛੇੜਦੇ ਆ ਸਾਨੂੰ।
ਨਹੀਂ, ਉਹਨੇ ਕਿਹਾ ਗੀਤ ਮੈਨੂੰ ਗਾ ਤਾਂ ਇੱਕ ਤਾਂ ਅਸੀਂ ਮੋਟਰਸਾਈਕਲ ਛੱਡਤਾ ਸੀ, ਇੱਕ ਦੀ ਗੱਡੀ ਚਾਬੀ ਨਹੀਂ ਦਿੱਤੀ।
ਅਸੀਂ ਭਾਈ ਇੱਥੇ ਗਈਆਂ ਰਾਮਣ ਵਾਸ।
ਆਪਾਂ ਗੱਡੀਆਂ
ਗੱਡੀਆਂ ਵਾਲੇ ਬਣੇ ਸੀ ਅਸੀਂ।
ਕਿਸੇ ਦੀਆਂ ਰੇਹੜੀਆਂ, ਗੱਡੀਆਂ, ਮੂਧੇ ਮਾਲ।
ਸਰਪੰਚ ਆ ਗਿਆ ਉਧਰ ਬਾਈ ਡਾਲੇ, ਉਹਦੇ ਗੇਟ ਕੋਲ ਖੜ ਕੇ ਮੇਰਾ ਗੇਟ ਲਾ ਲਓ ਬਾਹਰੋਂ।
ਕੱਖ ਪਾਈ ਜਾਂਦਾ
ਮੈਂ ਕਿਹਾ 500 ਲੈ ਜਾ, ਗੇਟ ਖੋਲ ਦੇ।
ਪਾਈ ਜਾਂਦਾ।
ਹਾਂ।
ਇਹ ਗੱਡੀਆਂ ਵਾਲੀਆਂ ਬੰਦੇ ਨਹੀਂ।
ਨਹੀਂ, ਮੇਰੇ ਵਿਆਹ ਵੇਲੇ ਜਿੱਥੇ ਤੂੰ ਬੋਲੀ ਨਹੀਂ, ਛੜੇ ਦੀ ਮੋਰੀ ਬੰਦ ਕਰ ਦੋ ਕਹਿੰਦੇ ਨੇ। ਨਹੀਂ, ਛੜੇ ਦੀ ਮੋਰੀ ਬੰਦ ਕਰ ਦੋ, ਕਿਤੇ ਸੜਾ ਨਾ ਲੰਘ ਜਾਵੇ।
ਉਹ ਬੁੜੀ ਖੜੀ ਆ ਨੀ। ਕੰਧ ਤੇ ਦੀ ਊਰੀ ਨੀ, ਨਾਲੇ ਤੇਰਾ ਯਾਰ ਕੁੱਟਿਆ, ਨਾਲੇ ਤੂੰ ਸਾਂਵਲੇ ਨਾਲ ਨੂੜੀ ਨੀ, ਨਾਲੇ ਤੇਰਾ ਯਾਰ ਕੁੱਟਿਆ।
ਬਿੱਲੀ ਬਾਣੀਏ ਨੂੰ
ਅੱਖੀਆਂ ਮਾਰੇ ਬਈ ਕਲਯੁਗ ਆ ਗਿਆ ਵੀਰ ਨਾ।
ਕੁੱਲੂ ਦੇ ਬੈਣੀ ਦੇ ਤੜਕੇ ਬਈ ਧੱਕਾ ਮਾਰੇ ਨਾ ਕੁੱਲੂ ਦੇ।
ਭੈਣ ਦੇ ਗਿੱਲੀ ਕਿਹੜੀ ਭੈਣ ਦੇ ਗਿੱਲੀ ਭੈਣ ਦੇ ਗਿੱਲੀ ਕਿਕਰ ਦੇ ਤੜਕੇ ਬਈ ਧੱਕਾ ਮਾਰੇ ਨਾ ਕੁੱਲੂ ਦੇ, ਇਹ ਤਾਂ ਕੁੱਲੂ ਦੇ ਤਹੀਰ ਦੇ ਤੜਕੇ ਬਈ ਧੱਕਾ ਮਾਰੇ ਨਾ ਕੁੱਲੂ ਦੇ।
ਕਿੱਥੇ ਰਹੇਗੀ?
ਹੁਣ ਕਦ ਸੰਗਲਾਂ ਦਾ ਆਉਂਦੀ ਭੈਣ ਕਿਉਂ ਬੱਠਲਾਂ ਵਿੱਚ ਛੋਲੇ, ਬਾਬਾ ਦਾ ਪੁੱਛਦਾ, ਬਾਬਾ ਦਾ ਪੁੱਛਦਾ।
ਰੋਕੀ ਭੈਣੇ ਚਾਕੂ ਲਿਆ ਬਾਜ਼ਾਰ ਵਿੱਚੋਂ, ਸੈਣੇ
ਗੱਭਰੂ, ਚਿੱਟੇ ਚਾਦਰੇ ਨੂੰ ਮੀਨਾ ਗਹਿਣੇ ਵੇ ਇੱਥੋਂ ਦੇ ਸ਼ੌਕੀਨ ਗੱਭਰੂ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚਾਕੂ ਲਿਆਊ ਬਾਜ਼ਾਰ ਵਿੱਚੋਂ, ਸੈਣੇ ਵੇ ਇੱਥੋਂ ਦੇ ਸ਼ੌਕੀਨ ਗੱਭਰੂ,
ਚਿੱਟੇ ਚਾਦਰੇ ਨੂੰ ਮੀਨਾ ਗਹਿਣੇ ਵੇ ਇੱਥੋਂ ਦੇ ਸ਼ੌਕੀਨ ਗੱਭਰੂ।
ਕਿਸੇ ਨੂੰ ਭੇਜੀ ਤਾਂ ਹੈ ਨਹੀਂ। ਅੱਗੇ ਨਹੀਂ ਆਉਣਾ, ਭੇਜੀ ਕੋਈ।
ਮੁੰਡੇ ਮਲੰਗ ਲੋਕ ਨੇ।
ਚਲੋ ਉੱਥੇ ਜੇ ਰਾਣੀ ਦੇ ਬਾਹਰ ਜਾ ਕੇ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚਾਕੂ ਲਿਆਊ ਬਾਜ਼ਾਰ ਵਿੱਚੋਂ, ਪੀਤਾ ਵੇ ਇੱਥੋਂ ਦੇ ਮਲੰਗ ਲੋਕ ਨੇ, ਦੁੱਧ ਵੇਚ ਕੇ ਗੁਜ਼ਾਰਾ।
ਲਾਲ ਖੋਲੀ ਵਾਲੀ ਹੈ, ਲਾਲ ਖੋਲੀ ਵਾਲੀ। ਸਭ ਮੋਹਣਾ ਵੀ ਨਿਕਲਿਆ ਖੜਾ ਨਹੀਂ। ਮੈਂ ਤਾਂ।